ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ 'ਚ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਛੇਵੀਂ ਕਲਾਸ ਦੀ ਪੰਜਾਬੀ ਦੀ ਕਿਤਾਬ ਦੂਜੀ ਭਾਸ਼ਾ ਤੇ ਉਹਦੇ ਵਿੱਚ ਉਹਦਾ ਬਾਰ੍ਹਵਾਂ ਪਾਠ, ਜੋ ਕਿ ਹੈਗਾ ਪੁਆਧ ਦਾ ਮਹਾਨ ਸ਼ਹੀਦ ਕਾਂਸ਼ੀ ਰਾਮ। ਪਹਿਲਾਂ ਆਪਾਂ ਇਸ ਪਾਠ ਦਾ ਜਿਹੜਾ ਸਾਰ ਹੈਗਾ ਉਹ ਮੈਂ ਤੁਹਾਨੂੰ ਦੱਸਾਂਗੀ ਤੇ ਉਸ ਤੋਂ ਬਾਅਦ ਆਪਾਂ ਇਸ ਪਾਠ ਨੂੰ ਡਿਟੇਲ ਦੇ ਵਿੱਚ ਪੜਾਂਗੇ ਤੇ ਨਾਲ ਦੀ ਨਾਲ ਜਿਹੜੇ ਔਖੇ ਸ਼ਬਦਾਂ ਦੇ ਅਰਥ ਹੈਗੇ ਨੇ ਉਹ ਵੀ ਸਮਝਾਂਗੇ। ਤਾਂ ਚਲੋ ਸ਼ੁਰੂ ਕਰਦੇ ਹਾਂ ਇਹਦਾ ਸਾਰ ਸਮਝਣਾ। ਦੇਖੋ, ਇਹਦੇ ਵਿੱਚ ਦੱਸਿਆ ਗਿਆ ਹੈ, ਕਾਂਸ਼ੀ ਰਾਮ ਗਦਰ ਪਾਰਟੀ ਦਾ ਮਹਾਨ ਸ਼ਹੀਦ ਸੀ। ਉਸ ਦਾ ਜਨਮ ਤੇਰਾਂ ਅਕਤੂਬਰ ਅਠਾਰਾਂ ਸੌ ਤਿਰਾਸੀ ਨੂੰ, ਯਾਨੀ ਅਠਾਰਾਂ ਸੌ ਤਿਰਾਸੀ ਨੂੰ ਪੰਡਿਤ ਗੰਗਾ ਰਾਮ ਦੇ ਘਰ ਪਿੰਡ ਮਰੌਲੀ ਕਲਾਂ, ਨੇੜੇ ਮੋਰਿੰਡਾ, ਉੱਥੇ ਹੋਇਆ। ਉਸਨੇ ਪ੍ਰਾਇਮਰੀ ਵਿੱਦਿਆ ਪਿੰਡ ਦੇ ਸਕੂਲ ਤੋਂ ਪ੍ਰਾਪਤ ਕੀਤੀ ਤੇ ਅੱਠਵੀਂ ਮੋਰਿੰਡਾ ਦੇ ਸਕੂਲ ਤੋਂ ਪਾਸ ਕੀਤੀ। ਜਦੋਂ ਉਹ ਪਟਿਆਲੇ ਦੇ ਮਹਿੰਦਰਾ ਹਾਈ ਸਕੂਲ ਵਿਖੇ ਦਸਵੀਂ ਵਿੱਚ ਪੜ੍ਹਦਾ ਸੀ ਤਾਂ ਉਸਦੇ ਮਨ ਵਿੱਚ ਰਜਵਾੜਾ ਸ਼ਾਹੀ ਤੇ ਅੰਗਰੇਜ਼ ਹਕੂਮਤ ਦੇ ਖਿਲਾਫ ਨਫ਼ਰਤ ਪੈਦਾ ਹੋ ਗਈ। ਫਿਰ ਅੰਬਾਲੇ ਵਿੱਚ ਖਜ਼ਾਨੇ ਦੀ ਨੌਕਰੀ ਕਰਦਿਆਂ ਉਸਦਾ ਮਨ ਹੋਰ ਉਕਦਾ ਗਿਆ। ਉਹ ਨੌਕਰੀ ਛੱਡ ਕੇ ਪਹਿਲਾਂ ਦਿੱਲੀ ਰਿਹਾ ਤੇ ਫਿਰ ਆਸਟ੍ਰੇਲੀਆ ਹੁੰਦਾ ਹੋਇਆ ਅਮਰੀਕਾ ਪਹੁੰਚ ਗਿਆ। ਇੱਥੇ ਗੁਲਾਮ ਭਾਰਤੀਆਂ ਨਾਲ ਹੁੰਦਾ ਬੁਰਾ ਸਲੂਕ ਦੇਖ ਕੇ ਉਸਦਾ ਮਨ ਤੜਫ ਉੱਠਿਆ ਤੇ ਉਸਦਾ ਸੰਬੰਧ ਬਾਬਾ ਸੋਹਣ ਸਿੰਘ ਭਕਨਾ ਨਾਲ ਜੁੜ ਗਿਆ। ਪੱਚੀ ਮਾਰਚ ਉੱਨੀ ਸੌ ਤੇਰਾਂ ਨੂੰ ਗੱਦੀ ਪਾਰਟ ਗਦਰ ਪਾਰਟੀ ਦੀ ਸਥਾਪਨਾ ਹੋਈ। ਬਾਬਾ ਸੋਹਣ ਸਿੰਘ ਭਕਨਾ ਪ੍ਰਧਾਨ, ਲਾਲਾ ਹਰਦਿਆਲ ਜਨਰਲ ਸਕੱਤਰ ਅਤੇ ਕਾਂਸ਼ੀ ਰਾਮ ਖਜ਼ਾਨਚੀ ਚੁਣੇ ਗਏ। ਇਹ ਤਿੰਨੇ ਗੁਪਤ ਮਿਸ਼ਨ ਦੇ ਮੈਂਬਰ ਵੀ ਸਨ। ਉਸ ਸਮੇਂ ਅੰਗਰੇਜ਼ਾਂ ਨੂੰ ਪਹਿਲੇ ਸੰਸਾਰ ਜੰਗ ਵਿੱਚ ਉਲਝੇ ਦੇਖ ਕੇ ਗਦਰ ਪਾਰਟੀ ਨੇ ਇਸ ਸਮੇਂ ਨੂੰ ਅੰਗਰੇਜ਼ਾਂ ਵਿਰੁੱਧ ਕਾਰਵਾਈ ਕਰਨ ਲਈ ਢੁਕਵਾਂ ਮੌਕਾ ਸਮਝਿਆ। ਠੀਕ ਹੈ, ਹੁਣ ਇੱਕ ਚੀਜ਼ ਯਾਦ ਰੱਖਿਓ, ਕਿਤਾਬ ਦੇ ਵਿੱਚ ਇਹ ਲਿਖਿਆ ਸੀ ਕਿ ਗਦਰੀਆਂ ਨੇ ਕਾਮਾਗਾਟਾ ਮਾਰੂ ਜਹਾਜ਼ ਰਾਹੀਂ ਹਿੰਦੁਸਤਾਨ ਵੱਲ ਕੂਚ ਕੀਤਾ। ਇਹ ਥੋੜਾ ਜਿਹਾ ਗੜਬੜ ਹੈਗਾ, ਠੀਕ ਹੈ। ਐਕਚੁਅਲੀ ਕਾਮਾਗਾਟਾ ਮਾਰੂ ਤਾਂ ਤਿੰਨ ਸੌ ਛਿਹੱਤਰ ਪੰਜਾਬੀਆਂ ਨੂੰ ਲੈ ਕੇ ਚਾਰ ਮਾਰਚ ਉੱਨੀ ਸੌ ਚੌਦਾਂ ਨੂੰ ਕੈਨੇਡਾ ਪੁੱਜਿਆ ਸੀ, ਜਿਸ ਨੂੰ ਕੈਨੇਡਾ ਸਰਕਾਰ ਨੇ ਕੰਢੇ ਨਹੀਂ ਸੀ ਲੱਗਣ ਦਿੱਤਾ ਤੇ ਕੁਝ ਮਹੀਨੇ ਸਮੁੰਦਰ ਵਿੱਚ ਖੜਾ ਰੱਖ ਕੇ ਵਾਪਸ ਭੇਜ ਦਿੱਤਾ ਸੀ। ਸਤਾਈ ਸਤੰਬਰ ਉੱਨੀ ਸੌ ਚੌਦਾਂ ਦੇ ਦਿਨ ਜਦੋਂ ਉਹ ਜਹਾਜ਼ ਕਲਕੱਤੇ ਨੇੜੇ ਬਜਬਜ ਘਾਟ ਉੱਤੇ ਪੁੱਜਾ ਤਾਂ ਅੰਗਰੇਜ਼ੀ ਪੁਲਿਸ ਨੇ ਗੋਲੀਆਂ ਚਲਾ ਕੇ ਬਹੁਤ ਸਾਰੇ ਮੁਸਾਫਿਰ ਮਾਰ ਦਿੱਤੇ ਸਨ। ਗਦਰੀਆਂ ਨੇ ਕਾਮਾਗਾਟਾ ਮਾਰੂ ਦੇ ਮੁਸਾਫਿਰਾਂ ਮੁਸਾਫਿਰਾਂ ਦੀ ਮਦਦ ਕੀਤੀ ਸੀ, ਪਰ ਇਸ ਵਿੱਚ ਸਵਾਰ ਨਹੀਂ ਹੋਏ ਸਨ।
ਇਸ ਘਟਨਾ ਨੇ ਗਦਰੀਆਂ ਦੇ ਮਨ ਵਿੱਚ ਅੰਗਰੇਜ਼ਾਂ ਵਿਰੁੱਧ ਗੁੱਸਾ ਹੋਰ ਭੜਕਾ ਦਿੱਤਾ ਸੀ ਤੇ ਇਸ ਪਿੱਛੋਂ ਉਹ ਸਭ ਕੁਝ ਛੱਡ ਕੇ ਜਹਾਜ਼ਾਂ ਤੇ ਚੜ੍ਹ ਕੇ ਹਿੰਦੁਸਤਾਨ ਵਿੱਚੋਂ ਅੰਗਰੇਜ਼ਾਂ ਨੂੰ ਕੱਢਣ ਲਈ ਤੁਰ ਪਏ ਸਨ। ਗਦਰੀਆਂ ਦੇ ਹਿੰਦੁਸਤਾਨ ਵੱਲ ਤੁਰਨ ਦੀ ਸੂਹ ਅੰਗਰੇਜ਼ਾਂ ਨੂੰ ਲੱਗ ਗਈ। ਉਹਨਾਂ ਨੇ ਬਹੁਤ ਸਾਰਿਆਂ ਨੂੰ ਜਹਾਜ਼ਾਂ ਤੋਂ ਉਤਾਰ ਉਤਰਦਿਆਂ ਹੀ ਫੜ ਲਿਆ, ਪਰੰਤੂ ਬਹੁਤ ਸਾਰੇ ਬਚ ਗਏ। ਕਾਂਸ਼ੀ ਰਾਮ ਵੀ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਵਿੱਚ ਪਹੁੰਚ ਗਿਆ। ਕਿਹਾ ਜਾਂਦਾ ਹੈ ਕਿ ਉਹ ਆਪਣੀ ਮਾਤਾ ਜੀ ਲਈ ਇੱਕ ਦੁਪੱਟਾ ਲੈ ਕੇ ਆਇਆ ਸੀ, ਪਰ ਜਦੋਂ ਉਹ ਉਸ ਨੂੰ ਮਿਲਣ ਲਈ ਘਰ ਪੁੱਜਾ ਤਾਂ ਉਹ ਪਰਲੋਕ ਸਿਧਾਰ ਚੁੱਕੀ ਸੀ। ਗਦਰੀਆਂ ਦਾ ਮੁੱਖ ਕੰਮ ਅੰਗਰੇਜ਼ਾਂ ਨੂੰ ਦੇਸ਼ ਵਿੱਚੋਂ ਕੱਢਣਾ ਸੀ। ਉਹਨਾਂ ਦੀ ਯੋਜਨਾ ਫੌਜੀ ਛਾਉਣੀਆਂ ਦੇ ਅਸਲ ਖਾਣਿਆਂ ਉੱਤੇ ਕਬਜ਼ਾ ਕਰਕੇ ਹਥਿਆਰ ਪ੍ਰਾਪਤ ਕਰਨਾ ਸੀ। ਇਸ ਮਕਸਦ ਲਈ ਜਦੋਂ ਉਹਨਾਂ ਫਿਰੋਜ਼ਪੁਰ ਛਾਉਣੀ ਵੱਲ ਕੂਚ ਕੀਤਾ ਤਾਂ ਰਸਤੇ ਵਿੱਚ ਮਿਸਰੀ ਵਾਲੇ ਦੇ ਨੇੜੇ ਉਹਨਾਂ ਦੀ ਪੁਲਿਸ ਨਾਲ ਮੁੱਠਭੇੜ ਹੋ ਗਈ ਤੇ ਉਹ ਫੜੇ ਗਏ। ਅੰਗਰੇਜ਼ ਸਰਕਾਰ ਨੇ ਮੁਕੱਦਮੇ ਦਾ ਢੋਂਗ ਰਚਾ ਕੇ ਸਤਾਈ ਮਾਰਚ ਉੱਨੀ ਸੌ ਪੰਦਰਾਂ ਨੂੰ ਕਾਂਸ਼ੀ ਰਾਮ ਤੇ ਉਸਦੇ ਸਾਥੀਆਂ ਨੂੰ ਲਾਹੌਰ ਜੇਲ੍ਹ ਵਿੱਚ ਫਾਂਸੀ ਦੇ ਦਿੱਤੀ। ਉੱਨੀ ਸੌ ਇਕਾਹਠ ਵਿੱਚ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਕਾਂਸ਼ੀ ਰਾਮ ਦੇ ਪਿੰਡ ਮਰੌਲੀ ਦੇ ਸਰਕਾਰੀ ਹਾਈ ਸਕੂਲ ਨੂੰ ਕਾਂਸ਼ੀ ਰਾਮ ਦਾ ਨਾਂ ਦਿੱਤਾ ਤੇ ਉੱਥੇ ਉਸਦਾ ਬੁੱਤ ਲਵਾਇਆ। ਉਹਨਾਂ ਦੀ ਯਾਦ ਵਿੱਚ ਵੀ ਹੀ ਸ਼ਹੀਦ ਕਾਂਸ਼ੀ ਰਾਮ ਮੈਮੋਰੀਅਲ ਕਾਲਜ ਭਾਗੂ ਮਾਜਰਾ ਸਥਾਪਿਤ ਕੀਤਾ ਗਿਆ। ਸ਼ਹੀਦ ਕਾਂਸ਼ੀ ਰਾਮ ਮੈਮੋਰੀਅਲ ਕਲੱਬ ਮਰੌਲੀ ਕਲਾਂ ਲਗਭਗ ਪਿਛਲੇ ਕਈ ਸਾਲਾਂ ਤੋਂ ਇਸ ਮਹਾਨ ਸ਼ਹੀਦ ਦੀ ਯਾਦ ਵਿੱਚ ਟੂਰਨਾਮੈਂਟ, ਨਾਟਕ ਤੇ ਹੋਰ ਸਮਾਗਮ ਵੀ ਕਰਾਉਂਦੀ ਹੈ। ਤੇ ਇਹ ਸੀਗਾ ਪਾਠ ਦਾ ਜੋ ਆਪਾਂ ਸਾਰ ਪੜ੍ਹਿਆ। ਹੁਣ ਪਾਠ ਨੂੰ ਡਿਟੇਲ ਵਿੱਚ ਸਮਝਦੇ ਹਾਂ। ਇਹਨਾਂ ਦੀ ਤਸਵੀਰ ਵੀ ਦਿੱਤੀ ਹੋਈ ਹੈ। ਇੱਥੇ ਦੱਸਿਆ ਗਿਆ ਹੈ, ਹਿੰਦੁਸਤਾਨ ਦੀ ਆਜ਼ਾਦੀ ਦੇ ਸੰਘਰਸ਼ਮਈ ਇਤਿਹਾਸ ਵਿੱਚ ਗਦਰ ਪਾਰਟੀ ਦੀ ਕੁਰਬਾਨੀ ਅਦੁੱਤੀ ਹੈਗੀ ਹੈ। ਅਦੁੱਤੀ ਦਾ ਮਤਲਬ ਹੁੰਦਾ ਹੈ ਲਾਸਾਨੀ, ਜਿਹਦਾ ਕੋਈ ਆਪਾਂ ਕਹਿ ਸਕਦੇ ਹਾਂ ਹੋਰ ਮੁਕਾਬਲਾ ਨਾ ਕਰ ਸਕੇ, ਠੀਕ ਹੈ। ਤੇ ਸੰਘਰਸ਼ਮਈ ਕਹਿਣ ਦਾ ਮਤਲਬ ਅਹ ਸੰਘਰਸ਼ ਭਰੀ ਜਿਹਨੂੰ ਆਪਾਂ ਕਹਿੰਦੇ ਹਾਂ, ਠੀਕ ਹੈ। ਅੱਗੇ ਪੜ੍ਹਦੇ ਹਾਂ, ਇਹਦੇ ਵਿੱਚ ਕੀ ਦੱਸਿਆ ਗਿਆ ਹੈ। ਗਦਰ ਪਾਰਟੀ ਬਾਰੇ ਬਹੁਤ ਖੋਜ ਭਰਪੂਰ ਪੁਸਤਕਾਂ ਵੀ ਲਿਖੀਆਂ ਗਈਆਂ ਹਨ। ਅਜਿਹੇ ਯੋਧਿਆਂ ਦੀਆਂ ਕੁਰਬਾਨੀਆਂ ਅੱਖਾਂ ਖੋਲ੍ਹਣ ਵਾਲੀਆਂ ਹਨ। ਅੱਖਾਂ ਖੋਲ੍ਹਣ ਵਾਲੀਆਂ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਅਸਲੀਅਤ ਸਾਹਮਣੇ ਲਿਆਉਣ ਵਾਲੀਆਂ ਹੈਗੀਆਂ ਨੇ, ਵੀ ਅਜਿਹੀਆਂ ਕੁਰਬਾਨੀਆਂ ਉਹਨਾਂ ਨੇ ਕੀਤੀਆਂ ਹੈਗੀਆਂ। ਗਦਰ ਪਾਰਟੀ ਦੇ ਇਸ ਮਹਾਨ ਸ਼ਹੀਦ ਦਾ ਜਨਮ ਤੇਰਾਂ ਅਕਤੂਬਰ ਅਠਾਰਾਂ ਸੌ ਤਿਰਾਸੀ ਈਸਵੀ ਨੂੰ ਪੰਡਤ ਗੰਗਾ ਰਾਮ ਦੇ ਘਰ ਪਿੰਡ ਮਰੌਲੀ ਕਲਾਂ ਨੇੜੇ ਮੋਰਿੰਡਾ ਵਿਖੇ ਹੋਇਆ।
ਉਦੋਂ ਇਹ ਪਿੰਡ ਜ਼ਿਲ੍ਹਾ ਅੰਬਾਲਾ ਵਿੱਚ ਪੈਂਦਾ ਸੀ। ਇਹਨਾਂ ਦਾ ਪਰਿਵਾਰ ਇੱਕ ਪ੍ਰਭਾਵਸ਼ਾਲੀ ਪਰਿਵਾਰ ਸੀ। ਕਾਸ਼ੀ ਰਾਮ ਨੇ ਪ੍ਰਾਇਮਰੀ ਵਿੱਦਿਆ ਆਪਣੇ ਪਿੰਡ ਦੇ ਸਕੂਲ ਤੋਂ ਲਈ ਤੇ ਅੱਠਵੀਂ ਮੋਰਿੰਡਾ ਦੇ ਸਕੂਲ ਤੋਂ ਪਾਸ ਕੀਤੀ। ਦਸਵੀਂ ਜਮਾਤ ਵਿੱਚ ਮਹਿੰਦਰਾ ਹਾਈ ਸਕੂਲ ਪਟਿਆਲਾ ਵਿਖੇ ਪੜ੍ਹਦੇ ਸਮੇਂ ਹੀ ਉਹਨਾਂ ਦੇ ਮਨ ਵਿੱਚ ਰਜਵਾੜਾ ਸ਼ਾਹੀ ਤੇ ਅੰਗਰੇਜ਼ ਹਕੂਮਤ ਦੀ ਲੁੱਟ ਖਸੁੱਟ ਵਿਰੁੱਧ ਨਫ਼ਰਤ ਪੈਦਾ ਹੋ ਗਈ ਸੀ। ਹੁਣ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦੀ ਹਾਂ, ਰਜਵਾੜਾ ਸ਼ਾਹੀ ਮਤਲਬ ਰਾਜੇ ਦੇ ਆਪਾਂ ਕਹਿ ਸਕਦੇ ਹਾਂ ਜਿਹੜੇ ਨਿਰਕੁਸ਼ ਹਕੂਮਤ ਹੁੰਦੀ ਹੈ, ਠੀਕ ਹਕੂਮਤ ਨਹੀਂ ਹੁੰਦੀ, ਉਹਦੇ ਖਿਲਾਫ, ਅੰਗਰੇਜ਼ਾਂ ਖਿਲਾਫ ਉਹਨਾਂ ਦੇ ਮਨ ਦੇ ਵਿੱਚ ਬਹੁਤ ਕੜਵਾਹਟ ਪੈਦਾ ਹੋ ਗਈ ਸੀ। ਮਤਲਬ ਉਹ ਉਸ ਚੀਜ਼ ਨੂੰ ਨਫ਼ਰਤ ਨਾਲ ਦੇਖਦੇ ਸੀ, ਠੀਕ ਹੈ, ਤੇ ਉਹਨਾਂ ਦਾ ਮਨ ਉੱਕ ਵੀ ਚੁੱਕਿਆ ਸੀ। ਮਤਲਬ ਬਿਲਕੁਲ ਤੁਸੀਂ ਇਹ ਕਹਿ ਸਕਦੇ ਹੋ ਉਹ ਕੁਝ ਕਰਨਾ ਚਾਹੁੰਦੇ ਸੀ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ। ਅੰਬਾਲਾ ਖਜ਼ਾਨੇ ਵਿੱਚ ਨੌਕਰੀ ਕਰਦੇ ਸਮੇਂ ਆਪ ਦਾ ਮਨ ਉਕਤਾ ਗਿਆ। ਹੁਣ ਮਨ ਉਕਤਾ ਗਿਆ ਕਹਿਣ ਦਾ ਮਤਲਬ ਮਨ ਜਿਹੜਾ ਹੈਗਾ ਉਹ ਉਚਾਟ ਹੋ ਗਿਆ, ਜਾਂ ਆਪਾਂ ਕਹਿ ਸਕਦੇ ਹਾਂ ਦਿਲਚਸਪੀ ਨਹੀਂ ਰਹੀ ਉਹਨਾਂ ਦੀ ਉਸ ਦੇ ਵਿੱਚ। ਨੌਕਰੀ ਛੱਡ ਕੇ ਕੁਝ ਦੇਰ ਦਿੱਲੀ ਰਹੇ ਅਤੇ ਫਿਰ ਆਸਟ੍ਰੇਲੀਆ ਹੁੰਦੇ ਹੋਏ ਅਮਰੀਕਾ ਪਹੁੰਚ ਗਏ। ਇਸ ਤੋਂ ਪਤਾ ਚੱਲਦਾ ਹੈ ਕਿ ਕਾਸ਼ੀ ਰਾਮ ਬਹੁਤ ਤਿੱਖੀ ਬੁੱਧੀ ਦੇ ਮਾਲਕ ਸਨ ਤੇ ਉਹਨਾਂ ਦੇ ਦਿਲ ਅੰਦਰ ਦੇਸ਼ ਭਗਤੀ ਦੀ ਜਵਾਲਾ ਸੁਲਗ ਰਹੀ ਸੀ। ਹੁਣ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਤਿੱਖੀ ਬੁੱਧੀ ਯਾਨੀ ਤੇਜ਼ ਦਿਮਾਗ ਦੇ ਮਾਲਕ ਸਨ ਤੇ ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਜਵਾਲਾ ਸੁਲਗ ਰਹੀ ਸੀ। ਜਵਾਲਾ ਦਾ ਮਤਲਬ ਅੱਗ, ਤੇ ਸੁਲਗ ਰਹੀ ਸੀ ਯਾਨੀ ਅੱਗ ਦੇ ਭੜਕਣ ਤੋਂ ਪਹਿਲਾਂ ਦੀ ਜਿਹੜੀ ਹਾਲਤ ਹੁੰਦੀ ਹੈ, ਜਦੋਂ ਆਪਾਂ ਕਹਿ ਸਕਦੇ ਹਾਂ ਜੇ ਧੂੰਆਂ ਹੀ ਨਿਕਲ ਰਿਹਾ ਹੁੰਦਾ, ਉਸ ਚੀਜ਼ ਨੂੰ ਕਹਿੰਦੇ ਆ ਸੁਲਗ ਰਹੀ ਸੀ। ਠੀਕ ਹੈ ਜੀ, ਅੱਗੇ ਪੜ੍ਹਦੇ ਹਾਂ। ਅਮਰੀਕਾ ਵਿੱਚ ਗੁਲਾਮ ਭਾਰਤੀਆਂ ਨਾਲ ਹੁੰਦਾ ਮੰਦਾ ਸਲੂਕ ਵੇਖ ਕੇ ਕਾਸ਼ੀ ਰਾਮ ਦਾ ਮਨ ਦੋਸਤ ਦੇਸ਼ ਦੀ ਆਜ਼ਾਦੀ ਲਈ ਤੜਪ ਉੱਠਿਆ। ਹੁਣ ਮੰਦਾ ਕਹਿਣ ਦਾ ਮਤਲਬ ਬੁਰਾ ਜਿਹੜਾ ਸਲੂਕ ਸੀ ਉਹ ਦੇਸ਼ ਦੀ, ਫਿਰ ਇੱਥੇ ਆਏਗਾ ਦੇਸ਼ ਸ਼, ਠੀਕ ਹੈ, ਪਰ ਤੁਹਾਡੀ ਕਿਤਾਬ ਸ ਦਿੱਤਾ ਹੋਇਆ। ਤੇ ਉਹ ਚਾਹੁੰਦੇ ਸੀ ਵੀ ਮੇਰੇ ਭਾਰਤੀਆਂ ਨਾਲ ਅਜਿਹਾ ਸਲੂਕ ਹੋ ਰਿਹਾ ਵੀ ਮੈਂ ਇਹਨਾਂ ਲਈ ਕੁਝ ਕਰਨਾ ਚਾਹੁੰਦਾ। ਠੀਕ ਹੈ, ਅੱਗੇ ਉੱਥੇ ਰਹਿੰਦਿਆਂ ਆਪ ਦਾ ਸੰਪਰਕ ਬਾਬਾ ਸੋਹਨ ਸਿੰਘ ਭਕਨਾ ਨਾਲ ਜੁੜ ਗਿਆ। ਅਮਰੀਕਾ 'ਚ ਸੇਂਟ ਜੌਨ ਵਿਖੇ ਆਪ ਦਾ ਘਰ ਆਜ਼ਾਦੀ ਘੁਲਾਟੀਆਂ ਅਤੇ ਇਨਕਲਾਬੀਆਂ ਲਈ ਪੱਕਾ ਅੱਡਾ ਬਣ ਗਿਆ। ਇਸੇ ਸਥਾਨ ਤੇ ਪੱਚੀ ਮਾਰਚ ਉੱਨੀ ਸੌ ਤੇਰਾਂ ਈਸਵੀ ਨੂੰ ਗਦਰ ਪਾਰਟੀ ਦੀ ਸਥਾਪਨਾ ਦਾ ਮੁੱਢ ਬੱਝਿਆ। ਬਾਬਾ ਸੋਹਨ ਸਿੰਘ ਭਕਨਾ ਨੂੰ ਪਾਰਟੀ ਪ੍ਰਧਾਨ, ਲਾਲਾ ਹਰਦਿਆਲ ਨੂੰ ਜਨਰਲ ਸਕੱਤਰ ਅਤੇ ਕਾਂਸ਼ੀ ਰਾਮ, ਪੰਡਿਤ ਕਾਂਸ਼ੀ ਰਾਮ ਨੂੰ ਖਜ਼ਾਨਚੀ ਚੁਣਿਆ ਗਿਆ। ਇਹ ਤਿੰਨੇ ਜਿਹੜੇ ਗੁਪਤ ਮਿਸ਼ਨ ਦੇ ਮੈਂਬਰ ਵੀ ਸਨ। ਠੀਕ ਹੈ, ਇਸ ਤਰੀਕੇ ਦੇ ਨਾਲ ਗਦਰ ਪਾਰਟੀ ਦੀ ਜਿਹੜੀ ਹੈਗੀ ਆ ਸਥਾਪਨਾ ਹੋਈ। ਤੇ ਆਪਾਂ ਇਹ ਕਹਿ ਸਕਦੇ ਇਨਕਲਾਬੀ ਹੁੰਦੇ ਨੇ ਜਿਹੜੇ ਕ੍ਰਾਂਤੀਕਾਰੀ ਹੁੰਦੇ ਨੇ, ਉਹਨਾਂ ਨੂੰ ਆਪਾਂ ਇਨਕਲਾਬੀ ਕਹਿੰਦੇ ਨੇ। ਤੇ ਖਜ਼ਾਨਚੀ ਚੁਣਿਆ ਗਿਆ, ਖਜ਼ਾਨਚੀ ਹੁੰਦਾ ਪੈਸਿਆਂ ਦਾ ਜਿਹੜਾ ਹਿਸਾਬ ਕਿਤਾਬ ਰੱਖਣ ਵਾਲਾ ਹੁੰਦਾ, ਉਹਨੂੰ ਆਪਾਂ ਖਜ਼ਾਨਚੀ ਕਹਿੰਦੇ ਆ।
ਚਲੋ ਹੁਣ ਆਪਾਂ ਅੱਗੇ ਪੜ੍ਹਦੇ ਹਾਂ ਕੀ ਦੱਸਿਆ ਗਿਆ। ਉਦੋਂ ਪਹਿਲੀ ਸੰਸਾਰ ਜੰਗ ਲੱਗੀ ਹੋਈ ਸੀ ਤੇ ਅੰਗਰੇਜ਼ ਇਸ ਵਿੱਚ ਰੁੱਝੇ ਹੋਏ ਸਨ। ਪਹਿਲੀ ਸੰਸਾਰ ਜੰਗ ਮਤਲਬ ਵਰਲਡ ਵਾਰ ਫਰਸਟ ਜਿਹੜੀ ਹੈਗੀ ਉਸ ਟਾਈਮ ਤੇ ਚੱਲ ਰਹੀ ਸੀ। ਗਦਰ ਪਾਰਟੀ ਨੇ ਇਸ ਸਮੇਂ ਨੂੰ ਢੁਕਵਾਂ ਸਹੀ ਸਮਝਦੇ ਹੋਏ ਗਦਰੀ ਯੋਧੇ ਤਿਆਰ ਕੀਤੇ। ਬਹੁਤ ਸਾਰੇ ਗਦਰੀਆਂ ਨੇ ਕਾਮਾਗਾਟਾ ਮਾਰੂ ਜਹਾਜ਼ ਰਾਹੀਂ ਹਿੰਦੁਸਤਾਨ ਵੱਲ ਕੂਚ ਕਰ ਦਿੱਤਾ। ਇਹ ਮੈਂ ਪਹਿਲੇ ਹੀ ਤੁਹਾਨੂੰ ਦੱਸਤਾ ਵੀ ਇਹ ਇਨਫੋਰਮੇਸ਼ਨ ਜਿਹੜੀ ਹੈ ਗਲਤ ਦਿੱਤੀ ਗਈ ਹੈ, ਉਹਨਾਂ ਨੇ ਕੂਚ ਨਹੀਂ ਕੀਤਾ ਸੀ। ਇਸ ਤੇ ਤਾਂ ਸਗੋਂ ਭਾਰਤੀ ਆਲਰੇਡੀ ਜਿਹੜੇ ਹੈਗੇ ਨੇ ਇੰਨੇ ਸਾਰੇ ਨੰਬਰ ਦੇ ਵਿੱਚ ਬੈਠੇ ਹੋਏ ਸੀ ਤੇ ਕੈਨੇਡਾ ਜਾ ਰਹੇ ਸੀ। ਉੱਥੇ ਕੈਨੇਡਾ ਤੇ ਉਹਨਾਂ ਨੂੰ ਉਤਰਨ ਨਹੀਂ ਦਿੱਤਾ ਕਿਉਂਕਿ ਉਹਨਾਂ ਨੂੰ ਲੱਗਿਆ ਵੀ ਕੈਨੇਡਾ ਦੇ ਵਿੱਚ ਵੀ ਕ੍ਰਾਂਤੀਕਾਰੀ ਜਿਹੜਾ ਕੰਮ ਹੈਗਾ ਉਹ ਵਧਣਾ ਸ਼ੁਰੂ ਹੋ ਜਾਏਗਾ, ਠੀਕ ਹੈ। ਪਰੰਤੂ ਦੁੱਖ ਦੀ ਗੱਲ ਇਹ ਹੋਈ ਕਿ ਅੰਗਰੇਜ਼ ਸਰਕਾਰ ਨੂੰ ਇਸ ਦੀ ਸੂਹ ਮਿਲ ਗਈ, ਖਬਰ ਮਿਲ ਗਈ। ਬਹੁਤ ਸਾਰੇ ਗਦਰੀ ਕਲਕੱਤੇ ਦੇ ਕਲਕੱਤੇ ਦੇ ਵਿੱਚ ਬਜ-ਬਜ ਘਾਟ ਹੈਗਾ ਤੇ ਹੀ ਬਿਨਾਂ ਕਿਸੇ ਪੁੱਛ ਪੜਤਾਲ ਦੇ ਸ਼ਹੀਦ ਕਰ ਦਿੱਤੇ ਗਏ, ਯਾਨੀ ਗੋਲੀਆਂ ਦੇ ਨਾਲ ਉੱਥੇ ਭੁੰਨ ਦਿੱਤੇ ਗਏ ਸੀ, ਠੀਕ ਹੈ। ਕੁਝ ਕਰ ਦੇ ਮਤਲਬ ਖਤਮ ਕਰ ਦਿੱਤੇ ਗਏ। ਉਹਨਾਂ ਨੂੰ ਇਹ ਸੀ ਵੀ ਹੋਰ ਨਾ ਭੜਕਾਣ। ਕਿਵੇਂ ਨਾ ਕਿਵੇਂ ਕਾਸ਼ੀ ਰਾਮ ਅਤੇ ਕੁਝ ਹੋਰ ਗਦਰੀ ਪੰਜਾਬ ਪੁੱਜਣ ਵਿੱਚ ਕਾਮਯਾਬ ਹੋ ਗਏ। ਦੱਸਿਆ ਜਾਂਦਾ ਹੈ ਕਿ ਕਾਸ਼ੀ ਰਾਮ ਆਪਣੇ ਪਿੰਡ ਮਰੌਲੀ ਕਲਾਂ ਆਪਣੇ ਮਾਪਿਆਂ ਨੂੰ ਮਿਲਣ ਵੀ ਆਇਆ ਸੀ। ਉਹ ਆਪਣੀ ਮਾਤਾ ਜੀ ਲਈ ਇੱਕ ਦੁਪੱਟਾ ਸਮਾਨ ਵਜੋਂ ਲੈ ਕੇ ਆਇਆ, ਪਰੰਤੂ ਮਾਤਾ ਜੀ ਉਦੋਂ ਤੀਕ ਪਰਲੋਕ ਸਿਧਾਰ ਚੁੱਕੇ ਸਨ। ਉਹਨਾਂ ਨੇ ਸਾਰਾ ਕੁਝ ਸਬਰ ਨਾਲ ਬਰਦਾਸ਼ਤ ਕੀਤਾ ਤੇ ਪਿੰਡ ਨੂੰ ਅਲਵਿਦਾ ਆਖੀ। ਗਦਰੀਆਂ ਦਾ ਮੁੱਖ ਨਿਸ਼ਾਨਾ ਦਾ ਗੁਲਾਮੀ ਦਾ ਜੂਲਾ ਲਾ, ਮਤਲਬ ਇਹ ਸੀ ਵੀ ਉਹਨਾਂ ਨੂੰ ਇਹ ਸੀ ਵੀ ਹੁਣ ਆਪਾਂ ਗੁਲਾਮੀ ਦਾ ਜੂਲਾ ਲਾਉਣਾ ਹੀ ਲਾਉਣਾ ਹੈ। ਕਹਿਣ ਦਾ ਮਤਲਬ ਗੁਲਾਮੀ ਨੂੰ ਦੂਰ ਕਰਨਾ ਹੀ ਕਰਨਾ ਹੈ। ਜੁਲਾ ਦਾ ਮਤਲਬ ਹੁੰਦਾ ਹੈ ਪੰਜਾਲੀ, ਤੁਸੀਂ ਕਹਿ ਸਕਦੇ ਹੋ ਬੰਧਨ, ਉਹ ਖਤਮ ਕਰਨਾ ਉਹਨਾਂ ਦਾ ਬੇਸਿਕ ਮੋਟਿਵ ਸੀ ਵੀ ਆਪਾਂ ਇਹ ਚੀਜ਼ ਖਤਮ ਕਰਨੀ ਹੈ। ਉਹਨਾਂ ਦੀ ਯੋਜਨਾ ਫਿਰੋਜ਼ਪੁਰ ਛਾਉਣੀ ਦੇ ਅਸਲਾਖਾਨਾ ਤੇ ਕਬਜ਼ਾ ਕਰਨਾ ਸੀ ਤਾਂ ਜੇ ਅੰਗਰੇਜ਼ ਹਕੂਮਤ ਦਾ ਹਥਿਆਰਾਂ ਨਾਲ ਮੁਕਾਬਲਾ ਕੀਤਾ ਜਾ ਸਕੇ। ਅਸਲਾਖਾਨਾ ਮਤਲਬ ਹਥਿਆਰ ਘਰ, ਜਿੱਥੇ ਹਥਿਆਰ ਰੱਖੇ ਜਾਂਦੇ ਨੇ, ਵੀ ਉਹ ਫੜ ਕੇ ਉਹ ਅੰਗਰੇਜ਼ਾਂ ਦਾ ਮੁਕਾਬਲਾ ਕਰ ਸਕਣ, ਕਿਉਂਕਿ ਇੰਡੀਅਨਸ ਕੋਲ ਉਸ ਟਾਈਮ ਤੇ ਹਥਿਆਰ ਨਹੀਂ ਹੁੰਦੇ ਸਨ, ਠੀਕ ਹੈ। ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ, ਪਰੰਤੂ ਰਾਹ ਵਿੱਚ ਮਿਸਰੀ ਵਾਲਾ ਦੇ ਨਜ਼ਦੀਕ ਪੁਲਿਸ ਮੁੱਠਭੇੜ ਵਿੱਚ ਇਹ ਗਦਰੀ ਯੋਧੇ ਅੰਗਰੇਜ਼ ਸਰਕਾਰ ਦੇ ਹੱਥ ਆ ਗਏ। ਮੁੱਠਭੇੜ ਮਤਲਬ ਆਪਸੀ ਲੜਾਈ ਜਿਹੜੀ ਹੁੰਦੀ ਹੈ, ਉਹ ਉਸ ਦੇ ਵਿੱਚ ਉਹ ਉਹਨਾਂ ਦੇ ਹੱਥ ਆ ਗਏ, ਯਾਨੀ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਫੜੇ ਗਏ। ਅੰਗਰੇਜ਼ ਸਰਕਾਰ ਲਈ ਇਹ ਬਹੁਤ ਵੱਡੀ ਸਫਲਤਾ ਸੀ। ਉਹ ਗਦਰੀਆਂ ਨੂੰ ਖਤਮ ਕਰਨ ਉੱਤੇ ਤੁਲੀ ਹੋਈ ਸੀ, ਲੱਗੀ ਹੋਈ ਸੀ। ਇਹਨਾਂ ਗਦਰੀਆਂ ਨੂੰ ਮੁਕੱਦਮੇ ਦਾ ਢੋਂਗ ਰਚਾ ਕੇ ਫਿਰੋਜ਼ਪੁਰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਢੋਂਗ ਮਤਲਬ ਦਿਖਾਵਾ ਕਰਕੇ, ਜਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਇੱਕ ਤਰੀਕੇ ਦੇ ਨਾਲ ਸਕੀਮ ਬਣਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਉਸ ਤੋਂ ਬਾਅਦ।
ਪੰਡਤ ਕਾਂਸ਼ੀ ਰਾਮ ਤੇ ਉਸਦੇ ਸਾਥੀਆਂ ਨੇ ਅੰਗਰੇਜ਼ ਸਰਕਾਰ ਦੇ ਜ਼ੁਲਮ ਅੱਗੇ ਈਨ ਨਾ ਮੰਗੀ, ਕਹਿਣ ਦਾ ਮਤਲਬ ਹਾਰ ਨਾ ਮੰਗੀ। ਹਾਲਾਤ ਤੇ ਕਾਬੂ ਪਾਉਣ ਲਈ ਬੜੀ ਕੋਝੀ ਨੀਤ ਦੇ ਨਾਲ, ਕੋਝੀ ਨੀਤ ਦੇ ਨਾਲ ਮਤਲਬ ਬੁਰੀ ਨੀਤ ਦੇ ਨਾਲ, ਉਹਨਾਂ ਨੇ ਸਤਾਈ ਮਾਰਚ ਉੱਨੀ ਸੌ ਪੰਦਰਾਂ ਈਸਵੀ ਨੂੰ ਕਾਂਸ਼ੀ ਰਾਮ ਤੇ ਸਾਥੀ ਕੈਦੀ ਗਦਰੀਆਂ ਨੂੰ ਸਵੇਰੇ ਸਵੇਰੇ ਲਾਹੌਰ ਜੇਲ੍ਹ ਵਿੱਚ ਫਾਂਸੀ ਦੇ ਦਿੱਤੀ। ਗਦਰ ਪਾਰਟੀ ਵਿੱਚ ਉਹਨਾਂ ਦੀ ਲਾਸਾਨੀ ਸ਼ਹਾਦਤ ਦੀ ਭਰਪੂਰ ਚਰਚਾ ਹੋਈ। ਲਾਸਾਨੀ ਮਤਲਬ ਬੇਮਿਸਾਲ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੀ ਖੂਬ ਚਰਚਾ ਹੋਈ। ਉਸ ਤੋਂ ਬਾਅਦ ਉੱਨੀ ਸੌ ਇਕਾਹਠ ਈਸਵੀ 'ਚ ਪੰਜਾਬ ਸਰਕਾਰ ਦੇ ਤਤਕਾਲੀ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਕਾਂਸ਼ੀ ਰਾਮ ਦੇ ਪਿੰਡ ਦੇ ਸਰਕਾਰੀ ਹਾਈ ਸਕੂਲ ਨੂੰ ਸ਼ਹੀਦ ਕਾਂਸ਼ੀ ਰਾਮ ਦਾ ਨਾਂ ਦਿੱਤਾ ਤੇ ਉਹਨਾਂ ਦਾ ਇੱਕ ਛੋਟਾ ਜਿਹਾ ਬੁੱਤ ਵੀ ਲਾਇਆ। ਇਹਨਾਂ ਦੀ ਯਾਦ ਵਿੱਚ ਸ਼ਹੀਦ ਕਾਂਸ਼ੀ ਰਾਮ ਮੈਮੋਰੀਅਲ ਕਾਲਜ ਭਾਗੂ ਮਾਜਰਾ ਖਰੜ ਖਾਨਪੁਰ ਨੇੜੇ ਸਥਾਪਿਤ ਕੀਤਾ। ਸ਼ਹੀਦ ਕਾਂਸ਼ੀ ਰਾਮ ਮੈਮੋਰੀਅਲ ਕਲੱਬ ਮਰੌਲੀ ਕਲਾਂ ਲਗਭਗ ਪਿਛਲੇ ਚਾਲੀ ਸਾਲਾਂ ਤੋਂ ਸ਼ਹੀਦ ਦੀ ਯਾਦ ਵਿੱਚ ਟੂਰਨਾਮੈਂਟ, ਨਾਟਕ ਤੇ ਕਈ ਹੋਰ ਸਮਾਗਮ ਕਰਵਾਉਂਦਾ ਆ ਰਿਹਾ ਹੈ। ਠੀਕ ਹੈ ਜੀ, ਇਹ ਤਾਂ ਸੀਗਾ ਪਾਠ ਜਿਹੜੀ ਆਪਾਂ ਚਰਚਾ ਕਰਨੀ ਸੀ। ਹੁਣ ਆਪਾਂ ਇਸ ਪਾਠ ਦੇ ਜਿਹੜੇ ਪ੍ਰਸ਼ਨ ਉੱਤਰ ਹੈਗੇ ਨੇ ਉਹਨਾਂ ਵੱਲ ਵੀ ਰੁਖ ਕਰ ਲੈਂਦੇ ਆ ਤੇ ਉਹਨਾਂ ਨੂੰ ਵੀ ਇੱਕ ਵਾਰ ਦੇਖ ਲੈਂਦੇ ਆ ਵੀ ਇੱਥੇ ਕੀ ਦੱਸਿਆ ਗਿਆ। ਤਾਂ ਚਲੋ ਸ਼ੁਰੂ ਕਰਦੇ ਆ। ਅਭਿਆਸ ਦਿੱਤਾ ਗਿਆ ਇੱਥੇ, ਹੇਠ ਲਿਖੇ ਬਹੁਵਿਕਲਪੀ ਪ੍ਰਸ਼ਨਾਂ ਵਿੱਚੋਂ ਠੀਕ ਉੱਤਰ ਅੱਗੇ ਸਹੀ ਦਾ ਨਿਸ਼ਾਨ ਲਾਣਾ ਹੈ। ਪਹਿਲਾ, ਸ਼ਹੀਦ ਕਾਂਸ਼ੀ ਰਾਮ ਕਿਹੜੇ ਇਲਾਕੇ ਦਾ ਸ਼ਹੀਦ ਮੰਨਿਆ ਜਾਂਦਾ ਹੈ? ਊੜਾ ਦੁਆਬੇ ਦਾ, ਮਾਝੇ ਦਾ ਜਾਂ ਪੁਆਧ ਦਾ? ਉੱਤਰ ਹੈਗਾ ਪੁਆਧ ਦਾ। ਦੂਜਾ, ਕਾਂਸ਼ੀ ਰਾਮ ਦਾ ਬੁੱਤ ਕਿੱਥੇ ਸਥਿਤ ਹੈ? ਊੜਾ ਫਿਰੋਜ਼ਪੁਰ ਵਿਖੇ, ਲੁਧਿਆਣਾ ਵਿਖੇ ਜਾਂ ਮੜੌਲੀ ਕਲਾਂ ਵਿਖੇ? ਉੱਤਰ ਹੈਗਾ ਮੜੌਲੀ ਕਲਾਂ ਵਿਖੇ। ਅਗਲਾ, ਕਾਂਸ਼ੀ ਰਾਮ ਦਾ ਜਨਮ ਕਦੋਂ ਹੋਇਆ? ਬਾਰਾਂ ਅਕਤੂਬਰ ਅਠਾਰਾਂ ਸੌ ਅੱਸੀ ਨੂੰ, ਤੇਰਾਂ ਅਕਤੂਬਰ ਅਠਾਰਾਂ ਸੌ ਤਿਰਾਸੀ ਨੂੰ ਜਾਂ ਵੀਹ ਅਕਤੂਬਰ ਅਠਾਰਾਂ ਸੌ ਪਚਾਸੀ ਨੂੰ? ਉੱਤਰ ਹੈਗਾ ਤੇਰਾਂ ਅਕਤੂਬਰ ਅਠਾਰਾਂ ਸੌ ਤਿਰਾਸੀ ਨੂੰ। ਅਗਲਾ, ਸ਼ਹੀਦ ਕਾਂਸ਼ੀ ਰਾਮ ਨੂੰ ਫਾਂਸੀ ਕਿੱਥੇ ਦਿੱਤੀ ਗਈ? ਊੜਾ ਅਮਰੀਕਾ ਵਿਖੇ, ਆਸਟ੍ਰੇਲੀਆ ਵਿਖੇ ਜਾਂ ਲਾਹੌਰ ਵਿਖੇ? ਉੱਤਰ ਹੈਗਾ ਲਾਹੌਰ ਵਿਖੇ। ਅਗਲਾ, ਸ਼ਹੀਦ ਕਾਂਸ਼ੀ ਰਾਮ ਮੈਮੋਰੀਅਲ ਕਾਲਜ ਕਿੱਥੇ ਸਥਿਤ ਹੈ? ਖਰੜ, ਮੋਰਿੰਡਾ ਜਾਂ ਭਾਗੂ ਮਾਜਰਾ? ਇਹਦਾ ਉੱਤਰ ਹੈਗਾ ਈੜੀ ਭਾਗੂ ਮਾਜਰਾ। ਠੀਕ ਹੈ, ਅੱਗੇ ਚੱਲਦੇ ਹਾਂ।
ਆਪਾਂ ਇਹ ਡਿਸਕਸ ਕਰ ਲਿਆ। ਅੱਗੇ ਸਾਨੂੰ ਦਿੱਤਾ ਗਿਆ ਇਹਦੇ ਵਿੱਚ ਛੋਟੇ ਉੱਤਰ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈਗਾ, ਸ਼ਹੀਦ ਕਾਸ਼ੀ ਰਾਮ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਉੱਤਰ, ਸ਼ਹੀਦ ਕਾਸ਼ੀ ਰਾਮ ਦਾ ਜਨਮ ਤੇਰਾਂ ਅਕਤੂਬਰ ਅਠਾਰਾਂ ਸੌ ਤਿਰਾਸੀ ਨੂੰ ਪਿੰਡ ਮਰੌਲੀ ਕਲਾਂ ਨੇੜੇ ਮੋਰਿੰਡਾ ਵਿੱਚ ਹੋਇਆ। ਦੂਜਾ, ਕਾਸ਼ੀ ਰਾਮ ਦੇ ਪਿਤਾ ਦਾ ਕੀ ਨਾਂ ਸੀ? ਉੱਤਰ, ਪੰਡਿਤ ਗੰਗਾ ਰਾਮ। ਤੀਜਾ, ਕਾਂਸ਼ੀ ਰਾਮ ਨੇ ਮੁੱਢਲੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ? ਉੱਤਰ, ਪਿੰਡ ਮਰੌਲੀ ਕਲਾਂ ਦੇ ਪ੍ਰਾਇਮਰੀ ਸਕੂਲ ਤੋਂ। ਚੌਥਾ, ਕਾਂਸ਼ੀ ਰਾਮ ਆਪਣੀ ਮਾਤਾ ਜੀ ਲਈ ਸਨਮਾਨ ਵਜੋਂ ਕੀ ਲਿਆਇਆ? ਉੱਤਰ, ਇੱਕ ਦੁਪੱਟਾ। ਪੰਜਵਾਂ, ਕਾਂਸ਼ੀ ਰਾਮ ਨੂੰ ਫਾਂਸੀ ਕਦੋਂ ਤੇ ਕਿੱਥੇ ਦਿੱਤੀ ਗਈ? ਉੱਤਰ, ਸਤਾਈ ਮਾਰਚ ਉੱਨੀ ਸੌ ਪੰਦਰਾਂ ਨੂੰ ਲਾਹੌਰ ਜੇਲ੍ਹ ਵਿੱਚ। ਅੱਗੇ ਸੰਖੇਪ ਉੱਤਰ ਵਾਲੇ ਪ੍ਰਸ਼ਨ। ਪਹਿਲਾ, ਸ਼ਹੀਦ ਕਾਂਸ਼ੀ ਰਾਮ ਕਿੱਥੇ ਨੌਕਰੀ ਕਰਦਾ ਸੀ? ਉੱਤਰ, ਅੰਬਾਲੇ ਖਜ਼ਾਨੇ ਵਿੱਚ। ਦੂਜਾ, ਗਦਰ ਪਾਰਟੀ ਦਾ ਮੁੱਢ ਕਿਵੇਂ ਵੱਜਿਆ? ਉੱਤਰ, ਜਦੋਂ ਅਮਰੀਕਾ ਵਿੱਚ ਹਿੰਦੁਸਤਾਨੀਆਂ ਨੇ ਗੁਲਾਮੀ ਕਾਰਨ ਆਪਣੇ ਨਾਲ ਬੁਰਾ ਸਲੂਕ ਹੁੰਦਾ ਵੇਖਿਆ ਤਾਂ ਉਹਨਾਂ ਅੰਗਰੇਜ਼ ਗੁਲਾਮੀ ਨੂੰ ਖਤਮ ਕਰਨ ਲਈ ਉੱਨੀ ਸੌ ਤੇਰਾਂ ਵਿੱਚ ਗਦਰ ਪਾਰਟੀ ਦੀ ਮੁੱਢ ਬਣਿਆ। ਤੀਜਾ, ਸ਼ਹੀਦ ਕਾਂਸ਼ੀ ਰਾਮ ਤੇ ਕਿਹੜੇ-ਕਿਹੜੇ ਗਦਰੀ ਯੋਧਿਆਂ ਦਾ ਅਸਰ ਪਿਆ? ਉੱਤਰ, ਸ਼ਹੀਦ ਕਾਂਸ਼ੀ ਰਾਮ ਉੱਤੇ ਬਾਬਾ ਸੋਹਣ ਸਿੰਘ ਭਕਨਾ ਤੇ ਉਹਨਾਂ ਦੇ ਸਾਥੀ ਗਦਰੀ ਯੋਧਿਆਂ ਦਾ ਅਸਰ ਪਿਆ। ਚੌਥਾ, ਗਦਰੀਆਂ ਨੇ ਕਿਸ ਤਰ੍ਹਾਂ ਹਿੰਦੁਸਤਾਨ ਵੱਲ ਕੂਚ ਕੀਤਾ? ਉੱਤਰ, ਜਹਾਜ਼ਾਂ ਵਿੱਚ ਚੜ੍ਹ ਕੇ। ਗਲਤ ਹੈ ਵੈਸੇ। ਪੰਜਵਾਂ, ਸ਼ਹੀਦ ਕਾਂਸ਼ੀ ਰਾਮ ਦੀ ਯਾਦ ਵਿੱਚ ਮੈਮੋਰੀਅਲ ਕਾਲਜ ਦੀ ਸਥਾਪਨਾ ਕਦੋਂ ਤੇ ਕਿਵੇਂ ਕੀਤੀ ਗਈ? ਉੱਤਰ, ਸ਼ਹੀਦ ਕਾਂਸ਼ੀ ਰਾਮ ਕਾਲਜ ਦੀ ਸਥਾਪਨਾ ਉੱਨੀ ਸੌ ਚੁਹੱਤਰ ਵਿੱਚ ਕਾਮਰੇਡ ਸ਼ਮਸ਼ੇਰ ਸਿੰਘ ਜੋਸ਼ ਦੇ ਯਤਨਾਂ ਨਾਲ ਹੋਈ। ਅਗਲੇ, ਵਾਕਾਂ ਵਿੱਚ ਵਰਤੋਂ। ਇੱਥੇ ਸ਼ਬਦ ਦਿੱਤੇ ਗਏ ਨੇ, ਇੱਥੇ ਮੈਂ ਵਾਕ ਬਣਾਏ ਨੇ। ਸਭ ਤੋਂ ਪਹਿਲਾਂ ਸੂਰਬੀਰ ਯਾਨੀ ਸੂਰਮਾ ਜਾਂ ਬਹਾਦਰ, ਪੰਜਾਬ ਸੂਰਬੀਰਾਂ ਦੀ ਧਰਤੀ ਹੈ। ਦੂਜਾ, ਹਕੂਮਤ ਯਾਨੀ ਸਰਕਾਰ, ਭਾਰਤ ਵਿੱਚ ਲੰਬਾ ਸਮਾਂ ਕਾਂਗਰਸੀਆਂ ਦੀ ਹਕੂਮਤ ਰਹੀ, ਅੰਗਰੇਜ਼ਾਂ ਦੀ ਹਕੂਮਤ ਰਹੀ। ਲੁੱਟ ਖਸੁੱਟ ਸੁੱਟਣ ਦਾ ਕੰਮ, ਰਾਜਨੀਤਿਕ ਲੀਡਰ ਆਮ ਕਰਕੇ ਲੋਕ ਸੇਵਾ ਦੀ ਥਾਂ ਲੁੱਟ ਖਸੁੱਟ ਹੀ ਕਰਦੇ ਰਹਿੰਦੇ ਹਨ। ਅਗਲਾ, ਢੁਕਵਾਂ ਯਾਨੀ ਅਨੁਕੂਲ ਜਾਂ ਸਹੀ, ਇਹ ਇਸ ਪ੍ਰਸ਼ਨ ਦਾ ਢੁਕਵਾਂ ਉੱਤਰ ਨਹੀਂ। ਪੰਜਵਾਂ, ਸੂਹ ਮਿਲਣੀ ਯਾਨੀ ਖਬਰ ਮਿਲਣੀ, ਮੁੱਖ ਖਬਰਾਂ ਨੇ ਅੰਗਰੇਜ਼ਾਂ ਨੂੰ ਗਦਰ ਪਾਰਟੀ ਦੇ ਸਾਰੇ ਪ੍ਰੋਗਰਾਮਾਂ ਦੀ ਸੂਹ ਦੇ ਦਿੱਤੀ।
ਅਗਲਾ, ਕੋਝੀ ਯਾਨੀ ਭੱਦੀ ਜਾਂ ਬੁਰੀ, ਕਿਸੇ ਕਿਸੇ ਬੰਦੇ ਦੀ ਆਪਾਂ ਕਹਿ ਸਕਦੇ ਸ਼ਕਲ ਦੀ ਥਾਂ ਤੇ ਸੋਚ, ਠੀਕ ਹੈ, ਬੜੀ ਕੋਝੀ ਮਤਲਬ ਮਾੜੀ ਹੁੰਦੀ ਹੈ, ਸ਼ਕਲ ਤਾਂ ਸਾਰਿਆਂ ਦੀ ਵਧੀਆ ਹੁੰਦੀ ਹੈ, ਹੈ ਨਾ। ਅਗਲਾ ਸੱਤਵਾਂ ਹੈਗਾ, ਇੱਥੇ ਦਿੱਤਾ ਗਿਆ ਖਾਲੀ ਥਾਵਾਂ ਜਿਹੜੀਆਂ ਹੈਗੀਆਂ ਨੇ ਉਹ ਆਪਾਂ ਭਰਨੀਆਂ ਨੇ। ਚਲੋ ਇੱਥੇ ਜਿਹੜੀ ਖਾਲੀ ਥਾਂ ਹੈਗੀ ਹੈ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇਹਦਾ ਉੱਤਰ ਕੀ ਕੀ ਆਏਗਾ। ਇਹਦਾ ਉੱਤਰ ਮੈਂ ਇੱਥੇ ਲਿਖਿਆ, ਜਿਵੇਂ ਸਭ ਤੋਂ ਪਹਿਲਾਂ ਹੈਗਾ ਸ਼ਹੀਦ ਕਾਂਸ਼ੀ ਰਾਮ ਦਾ ਜਨਮ ਪੰਡਿਤ ਗੰਗਾ ਰਾਮ ਦੇ ਘਰ ਪਿੰਡ ਮਰੌਲੀ ਕਲਾਂ ਵਿਖੇ ਹੋਇਆ। ਅਗਲਾ, ਪੱਚੀ ਮਾਰਚ ਉੱਨੀ ਸੌ ਤੇਰਾਂ ਨੂੰ ਗਦਰ ਪਾਰਟੀ ਦੀ ਸਥਾਪਨਾ ਹੋਈ। ਸ਼ਹੀਦ ਕਾਂਸ਼ੀ ਰਾਮ ਨੂੰ ਲਾਹੌਰ ਵਿਖੇ ਫਾਂਸੀ ਦਿੱਤੀ ਗਈ। ਅਗਲਾ, ਪੰਜਾਬ ਸਰਕਾਰ ਦੇ ਤਤਕਾਲੀ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਸਰਕਾਰੀ ਹਾਈ ਸਕੂਲ ਨੂੰ ਸ਼ਹੀਦ ਕਾਂਸ਼ੀ ਰਾਮ ਦਾ ਨਾਂ ਦਿੱਤਾ। ਅੱਗੇ ਹੈਗਾ ਹੇਠਾਂ ਦਿੱਤੇ ਸ਼ਬਦਾਂ ਨੂੰ ਹਿੰਦੀ ਅਤੇ ਅੰਗਰੇਜ਼ੀ ਵਿੱਚ ਲਿਖੋ। ਇੱਥੇ ਮੈਂ ਪਹਿਲਾਂ ਪੰਜਾਬੀ, ਹਿੰਦੀ, ਫਿਰ ਅੰਗਰੇਜ਼ੀ ਵਿੱਚ ਲਿਖਿਆ ਹੈ। ਪਾਰਟੀ, ਪਾਰਟੀ, ਫਿਰ ਹੈ ਪਾਰਟੀ, ਇਤਿਹਾਸ, ਇਤਿਹਾਸ, ਹਿਸਟਰੀ। ਉਸ ਤੋਂ ਬਾਅਦ ਹੈ ਸੂਰਬੀਰ, ਸ਼ੂਰਵੀਰ, ਬਰੇਵ, ਨੌਕਰੀ, ਨੌਕਰੀ, ਸਰਵਿਸ, ਸਨਮਾਨ, ਸਨਮਾਨ, ਰਿਸਪੈਕਟ, ਭਾਰਤੀ, ਭਾਰਤੀ, ਇੰਡੀਅਨ। ਅਗਲਾ ਵਿਰੋਧੀ ਸ਼ਬਦ ਲਿਖੋ। ਮੈਂ ਇੱਥੇ ਲਿਖਿਆ ਆਜ਼ਾਦ ਦਾ ਗੁਲਾਮ, ਨਫ਼ਰਤ ਪਿਆਰ, ਕਾਮਯਾਬ ਨਾਕਾਮਯਾਬ, ਸਨਮਾਨ ਅਪਮਾਨ, ਭਰਪੂਰ ਸੱਖਣਾ, ਨਜ਼ਦੀਕ ਦੂਰ। ਅਗਲਾ ਹੈਗਾ ਸ਼ੁੱਧ ਕਰਕੇ ਲਿਖੋ। ਮੈਂ ਇੱਥੇ ਲਿਖਿਆ ਸਭ ਤੋਂ ਪਹਿਲਾ ਜਿਹੜਾ ਸ਼ਬਦ ਸਹੀ ਹੈ ਉਹ ਹੈਗਾ ਇਤਿਹਾਸ, ਏਦਾਂ ਲਿਖਿਆ ਜਾਏਗਾ। ਫਿਰ ਹੈ ਸ਼ਹੀਦ, ਫਿਰ ਹੈ ਪਰਿਵਾਰ। ਇੱਥੇ ਨਾ ਕੁਐਸਚਨ ਦੇ ਵਿੱਚ ਸੱਸਾ ਸੀ, ਇਹ ਸ਼ ਬਣੇਗਾ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਅਗਲਾ ਹੈਗਾ ਪਰਿਵਾਰ, ਫਿਰ ਹੈ ਪ੍ਰਤਿਭਾਸ਼ਾਲੀ, ਫਿਰ ਹੈ ਕਾਮਯਾਬ ਤੇ ਫਿਰ ਲੁੱਟ ਖਸੁੱਟ। ਤੇ ਇਹ ਸੀ ਅੱਜ ਦੀ ਕਲਾਸ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਚੈਪਟਰ ਸਮਝ ਆ ਗਿਆ ਹੋਵੇਗਾ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ, till then take care, bye bye.